ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸੁਣਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਉਹ ਅਦਭੁਤ ਸਾਖੀ, ਜਿਸ ਵਿੱਚ ਕਲਯੁਗ ਖੁਦ ਆ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ। ਇੱਕ ਐਸੀ ਸਾਖੀ ਜੋ ਮਨ ਨੂੰ ਹਿਲਾ ਦੇਵੇਗੀ ਤੇ ਗੁਰਬਾਣੀ ਵੱਲ ਜੋੜ ਦੇਵੇਗੀ। ਇੱਕ ਦਿਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਸਮੇਤ ਬੈਠੇ ਹੋਏ ਸਨ। ਉਸ ਵੇਲੇ ਸਿੰਘਾਂ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਕਲਯੁਗ ਦਾ ਦੌਰ ਹੈ, ਹਰ ਪਾਸੇ ਪਾਪ ਹੀ ਪਾਪ ਨਜ਼ਰ ਆ ਰਿਹਾ ਹੈ ਅਤੇ ਲੋਕ ਬੜੇ ਦੁਖੀ ਤੇ ਪਰੇਸ਼ਾਨ ਨਜ਼ਰ ਆ ਰਹੇ ਹਨ। ਇਹ ਸਭ ਕਦੋਂ ਖਤਮ ਹੋਵੇਗਾ? ਤਾਂ ਗੁਰੂ ਸਾਹਿਬ ਜੀ ਮੁਸਕਰਾਉਂਦੇ ਹੋਏ ਕਹਿੰਦੇ ਹਨ ਕਿ ਜਦੋਂ ਮਨੁੱਖ ਨਾਮ ਵੱਲ ਮੁੜੇਗਾ, ਕਲਯੁਗ ਦੇ ਹੱਥ ਕਮਜ਼ੋਰ ਹੋ ਜਾਣਗੇ। ਇਹ ਗੱਲ ਚੱਲ ਹੀ ਰਹੀ ਸੀ ਕਿ ਇੱਕ ਅਜੀਬ ਜਿਹਾ ਚਾਨਣ ਤੇ ਹਨੇਰਾ ਇਕੱਠਿਆਂ ਹੀ ਫੈਲ ਗਿਆ। ਸਿੰਘ ਸਾਵਧਾਨ ਹੋ ਗਏ। ਤਾਂ ਗੁਰੂ ਸਾਹਿਬ ਜੀ ਨੇ ਇਸ਼ਾਰਾ ਕਰਦੇ ਹੋਏ ਕਿਹਾ ਕਿ ਘਬਰਾਓ ਨਾ, ਕਲਯੁਗ ਆਪ ਆ ਰਿਹਾ ਹੈ। ਤਾਂ ਥੋੜ੍ਹੀ ਹੀ ਦੇਰ ਬਾਅਦ ਇੱਕ ਸ਼ਕਲ ਨਜ਼ਰ ਆਈ। ਨਾ ਉਹ ਪੂਰੀ ਮਨੁੱਖੀ ਸੀ, ਨਾ ਹੀ ਪੂਰੀ ਛਾਇਆ। ਉਹ ਸੀ ਕਲਯੁਗ ਦਾ ਰੂਪ। ਕੰਬਦਾ ਤੇ ਡਰਦਾ ਹੋਇਆ ਗੁਰੂ ਸਾਹਿਬ ਜੀ ਦੇ ਦਰ ਤੇ ਆ ਕੇ ਰੁਕ ਗਿਆ। ਉਸਨੇ ਹੱਥ ਜੋੜ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਲੋਕ ਪਾਪ ਦਾ ਦੋਸ਼ ਲਾਉਂਦੇ ਹਨ। ਮੈਂ ਤਾਂ ਮਨੁੱਖਾਂ ਦੇ ਮਨ ਵਿੱਚ ਬੈਠੇ ਹੰਕਾਰ, ਲੋਭ ਤੇ ਕਾਮ ਨੂੰ ਹੀ ਵਧਾਉਂਦਾ ਹਾਂ, ਪਰ ਗੁਰਸਿੱਖਾਂ ਦੇ ਨੇੜੇ ਮੇਰੀ ਨਹੀਂ ਚੱਲਦੀ। ਉਸ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਇੱਕ ਅਮੋਲਕ ਬਚਨ ਕਿਹਾ, ਕਲਯੁਗ ਦੀ ਤਾਕਤ ਉਦੋਂ ਤੱਕ ਹੈ ਜਦੋਂ ਤੱਕ ਮਨੁੱਖ ਦੇ ਮਨ ਵਿੱਚ ਹਨੇਰਾ ਹੈ, ਪਰ ਜਿੱਥੇ ਨਾਮ ਦੀ ਰੋਸ਼ਨੀ ਤੇ ਗੁਰੂ ਦੀ ਬਾਣੀ ਵਸਦੀ ਹੈ, ਉੱਥੇ ਕਲਯੁਗ ਦਾ ਜ਼ੋਰ ਨਹੀਂ ਚੱਲਦਾ। ਗੁਰੂ ਸਾਹਿਬ ਜੀ ਕਹਿੰਦੇ ਹਨ, ਸਿੱਖ ਜੇ ਸਿਮਰਨ, ਸ਼ਬਦ ਅਤੇ ਸੇਵਾ ਵਾਲਾ ਜੀਵਨ ਬਣਾ ਲਵੇ ਤਾਂ ਉਹ ਕਲਯੁਗ ਵਿੱਚ ਵੀ ਪਰਮ ਜੋਤ ਨਾਲ ਜੁੜਿਆ ਰਹਿੰਦਾ ਹੈ। ਕਲਯੁਗ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਵੀ ਨਿਜਾਤ ਦਾ ਰਾਹ ਦੱਸੋ। ਕਲਯੁਗ ਦੀ ਇਹ ਗੱਲ ਸੁਣ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਜਦੋਂ ਲੋਕ ਗੁਰਬਾਣੀ ਵੱਲ ਮੁੜਨਗੇ ਤਾਂ ਤੂੰ ਆਪਣੇ ਆਪ ਹੀ ਕਮਜ਼ੋਰ ਹੋ ਜਾਵੇਂਗਾ। ਤੂੰ ਸਿਰਫ ਉੱਥੇ ਹੀ ਜਾਵੇਂਗਾ ਆਪਣੇ ਮਨ ਦਾ ਸੰਯਮ ਹਾਰ ਜਾਵੇ। ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਕਲਯੁਗ ਕਹਿਣ ਲੱਗਾ ਕਿ ਸੱਚੇ ਪਾਤਸ਼ਾਹ, ਮੈਂ ਗੁਰਸਿੱਖਾਂ ਤੋਂ ਦੂਰ ਹੀ ਰਹਾਂਗਾ। ਇੰਨੀ ਬੇਨਤੀ ਕਰਦਾ ਹੋਇਆ ਕਲਯੁਗ ਆਪਣੇ ਆਪ ਚਾਨਣ ਦੀ ਰੋਸ਼ਨੀ ਵਿੱਚ ਗਾਇਬ ਹੋ ਗਿਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਕਲਯੁਗ ਦੀ ਤਾਕਤ ਪਾਪ ਨਹੀਂ, ਸਾਡੀਆਂ ਕਮਜ਼ੋਰੀਆਂ ਹਨ। ਇੱਕ ਗੁਰਮੁਖ ਲਈ ਕਲਯੁਗ ਦਾ ਕੋਈ ਜ਼ੋਰ ਨਹੀਂ, ਪਰ ਇੱਕ ਗੁਰਮੁਖ ਤੇ ਕਲਯੁਗ ਦਾ ਕੋਈ ਜ਼ੋਰ ਨਹੀਂ ਚੱਲਦਾ।
ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸਾਡੇ ਲਈ ਰਸਤਾ ਹਨ। ਨਾਮ, ਬਾਣੀ, ਸੇਵਾ, ਸਤਸੰਗ ਇਹ ਕਲਯੁਗ ਨੂੰ ਵੀ ਹਰਾ ਦਿੰਦੇ ਹਨ। ਜੇ ਇਹ ਸਾਖੀ ਵਧੀਆ ਲੱਗੀ ਹੋਵੇ ਤਾਂ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰੋ ਜੀ।
ਜੇਕਰ ਤੁਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਮਹਿਸੂਸ ਕਰਦੇ ਹੋ ਤਾਂ ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖੋ। ਆਓ ਮਿਲ ਕੇ ਗੁਰਬਾਣੀ ਦਾ ਨੂਰ ਘਰ ਘਰ ਪਹੁੰਚਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।